D S P ਫਗਵਾੜਾ ਭਾਰਤ ਭੂਸ਼ਣ ਦੀ ਅਗਵਾਈ ਵਿੱਚ ਫਗਵਾੜਾ ਪੁਲਿਸ ਨੇ ਲੋ ਗੇਟ ਚਹੇੜੂ ਵਿਖੇ ਚਲਾਇਆ ਚੈਕਿੰਗ ਅਭਿਆਨ, ਮੌਕੇ ਤੇ ਵਹੀਕਲਾਂ ਦੇ ਕੀਤੇ ਗਏ ਚਲਾਨ। ਆਰਐਮ ਮੀਡੀਆ ਲਈ ਫਗਵਾੜਾ ਤੋਂ ਪੰਕਜ ਭਾਰਦਵਾਜ ਦੀ ਰਿਪੋਰਟ।
ਦੇਖਿਓ ਧਿਆਨ ਨਾਲ।
ਅੱਜ ਮਾਨਯੋਗ ਐਸਐਸਪੀ ਸਾਹਿਬ ਜੀ ਦੇ ਹੁਕਮਾਂ ਨਾਲ ਜਿਹੜਾ ਆ ਅਸੀਂ ਦੋ ਜਗ੍ਹਾ ਦੇ ਉੱਤੇ ਨਾਕਾਬੰਦੀ ਜਿਹੜੀ ਕਰਕੇ ਉਹਦੀ ਪ੍ਰੋਪਰ ਜਿਹੜੇ ਮੋਟਰਸਾਈਕਲ, ਟੂ ਵੀਲਰ ਵਹੀਕਲ ਜਿਹੜੇ ਜਾ ਰਹੇ ਸੀ, ਉਹਨਾਂ ਦੀ ਚੈਕਿੰਗ ਕੀਤੀ ਆ ਔਰ ਕਰੀਬ ਵੀਹ ਦੇ ਕਰੀਬ ਜਿਹੜੇ ਆ ਉਹ ਚਲਾਨ ਵੀ ਕੀਤੇ ਗਏ ਆ ਮੋਟਰਸਾਈਕਲਾਂ ਦੇ। ਇਸ ਤੋਂ ਇਲਾਵਾ ਜਿਹੜਾ ਆ ਹੁਣ ਇਸ ਤੋਂ ਬਾਅਦ ਜਾ ਕੇ ਸਿਟੀ ਦੇ ਵਿੱਚ ਵੀ ਜਿਹੜਾ ਉਹ ਜਿਹੜੀ ਚੈਕਿੰਗ ਮੋਟਰਸਾਈਕਲਾਂ ਵਗੈਰਾ ਦੀ ਪ੍ਰੋਪਰ ਤਰੀਕੇ ਨਾਲ ਜਿਹੜੀ ਆ ਉਹ ਕੀਤੀ ਜਾਏਗੀ।
ਸਰ, ਵਾਰਨਿੰਗ ਵਗੈਰਾ ਵੀ ਦਿੱਤੀ ਹੈ ਕੋਈ ਅੱਜ ਕਿਸੇ ਨੂੰ?
ਵਾਰਨਿੰਗ ਨਹੀਂ ਜੀ, ਚਲਾਨ ਜਿਹੜੇ ਵੀ ਆਪਣਾ ਟ੍ਰੈਫਿਕ ਰੂਲ ਦੀ ਉਲੰਘਣਾ ਸੀ ਜਾਂ ਇਹਨੇ ਮੋਟਰਸਾਈਕਲਾਂ ਦੇ ਨੰਬਰ ਵਗੈਰਾ ਨਹੀਂ ਸੀ ਲਾਏ ਹੋਏ, ਉਹਨਾਂ ਨੂੰ ਬੌਂਡ ਵੀ ਕੀਤਾ। ਕੁਝ ਮੋਟਰਸਾਈਕਲ ਇੱਥੇ ਇੱਕ ਪਟਾਕੇ ਬੁਲਟ ਦਾ ਮਾ- ਮਾਰਨ ਵਾਲਾ ਜਿਹੜਾ ਸਲੈਂਸਰ ਮੋਡੀਫਾਈ ਕੀਤਾ ਹੁੰਦਾ, ਉਹ ਵੀ ਕੀਤੇ ਆ ਜੀ ਚਲਾਨ।
ਅੱਛਾ ਜੀ। ਸਰ, ਕਿੰਨੇ ਕੁ ਚਲਾਨ ਹੋ ਗਏ ਜੀ ਅੱਜ?
ਬਾਕੀ ਕਰੀਬ ਦੱਸਿਆ ਜੀ, ਕਰੀਬ ਵੀਹ ਦੇ ਕਰੀਬ ਚਲਾਨ ਕੀਤੇ ਆ ਔਰ ਜ਼ਿਆਦਾਤਰ ਜਿਹੜੇ ਆ ਆਪਾਂ ਵਿਦਆਊਟ ਨੰਬਰ ਪਲੇਟ ਹੀ ਉਹ ਹੀ ਕੀਤੇ ਆ ਤੇ ਬਾਕੀ ਜਿਹੜੇ ਨਾਲ ਬੌਂਡ ਵੀ ਜਿਹੜੇ ਕੁਛ ਮੋਟਰਸਾਈਕਲ ਕੀਤੇ ਜਿਹਨਾਂ ਦੇ ਨੰਬਰ ਨਹੀਂ ਸੀ ਹੈਗੇ। ਤੇ ਸਾਡੇ ਵੱਲੋਂ ਵਾਰਨਿੰਗ ਜਿਹੜੀ ਇਹੀ ਆ ਔਰ ਸਖਤ ਹਦਾਇਤ ਵੀ ਆ ਕਿ ਬਿਨਾਂ ਜਿਹੜਾ ਨੰਬਰ ਦੇ ਮੋਟਰਸਾਈਕਲ ਉਹ ਬਿਲਕੁਲ ਵੀ ਰੋਡ ਦੇ ਉੱਤੇ ਨਾ ਲੈ ਕੇ ਆਉਣ। ਜੇਕਰ ਬਿਨਾਂ ਮੋਟਰਸਾਈਕਲ ਨੰਬਰ ਤੋਂ ਜਿਹੜੀ ਪਲੇਟ ਦੇ ਉੱਤੋਂ ਮੋਟਰਸਾਈਕਲ ਮਿਲਿਆ, ਉਹਨੂੰ ਇੰਪਾਊਂਡ ਹੀ ਕੀਤਾ ਜਾਏਗਾ।
ਠੀਕ ਹੈ ਸਰ।